ਇਲਾਕੇ ਦੇ ਵਿੱਚ ਉਸ ਸਮੇਂ ਹੜਕੰਪ ਮਚ ਜਾਂਦਾ ਹੈ ਜਦੋਂ ਪੈਟਰੋਲ ਦੇ ਨਾਲ ਭਰਿਆ ਹੋਇਆ ਕੈਂਟਰ ਸੜਕ ਤੇ ਪਲਟ ਜਾਂਦਾ ਹੈ। ਜਦੋਂ ਕੈਂਟਰ ਪਲਟਦਾ ਹੈ ਤਾਂ ਸੜਕ ਦੇ ਆਸ-ਪਾਸ ਦੇ ਇਲਾਕੇ ਦੇ ਵਿੱਚ ਪੈਟਰੋਲ ਜਿਹੜਾ ਖਿਲਰ ਜਾਂਦਾ ਹੈ, ਫੈਲ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਇੱਕ ਪਾਸੇ ਰਿਹਾਇਸ਼ੀ ਇਲਾਕਾ ਵੀ ਨੇੜੇ ਹੀ ਨਜ਼ਦੀਕ, ਤਾਂ ਉਸ ਦੇ ਨੇੜੇ ਹੀ ਪੈਟਰੋਲ ਦੇ ਨਾਲ ਭਰਿਆ ਹੋਇਆ ਕੈਂਟਰ ਪਲਟ ਜਾਂਦਾ। ਪਰ ਹੈਰਾਨੀ ਦੀ ਗੱਲ ਇਹ ਦੇਖਣ ਨੂੰ ਮਿਲਦੀ ਹੈ ਕਿ ਜਦੋਂ ਕੈਂਟਰ ਸੜਕ ਤੇ ਪਲਟਦਾ ਹੈ ਤਾਂ ਲੋਕਾਂ ਦੇ ਵੱਲੋਂ ਜਾਨ ਦੀ ਪਰਵਾਹ ਕੀਤੇ ਬਿਨਾਂ ਲੋਕ ਬਾਲਟੀਆਂ ਚੱਕੀ ਭੱਜੇ ਆਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਪੈਟਰੋਲ ਭਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੌਕੇ ਤੇ police ਤਾਇਨਾਤ ਹੁੰਦੀ ਹੈ ਤਾਂ ਲੋਕਾਂ ਦੇ ਵੱਲੋਂ ਇਹ ਆਖਿਆ ਜਾਂਦਾ ਕਿ ਉਹਨਾਂ ਨੂੰ ਸਿਰਫ 2 ਲੀਟਰ ਪੈਟਰੋਲ ਭਰਨ ਦੀ ਆਗਿਆ ਦਿੱਤੀ ਜਾਵੇ। ਤਾਂ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ police ਐਕਸ਼ਨ ਮੋਡ ਤੇ ਨਜ਼ਰ ਆਉਂਦੀ ਹੈ। police ਦੇ ਵੱਲੋਂ ਲੋਕਾਂ ਨੂੰ ਜਿਹੜਾ ਸੁਰੱਖਿਅਤ ਥਾਂ ਤੇ ਪਹੁੰਚਾਇਆ ਗਿਆ, ਤਾਂ ਲੋਕਾਂ ਨੂੰ ਧੱਕੇ ਦੇ ਨਾਲ ਉਸ ਖਤਰੇ ਵਾਲੇ ਇਲਾਕੇ ਤੋਂ ਸੁਰੱਖਿਆ ਵਾਲੇ ਇਲਾਕੇ ਦੇ ਵਿੱਚ police ਦੇ ਵੱਲੋਂ ਪਹੁੰਚਾਇਆ ਗਿਆ। ਤਾਂ ਉਸ ਸਮੇਂ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ ਜਦੋਂ ਤੇਲ ਦੇ ਨਾਲ ਭਰਿਆ ਹੋਇਆ ਟਰੱਕ ਜਿਹੜਾ ਕੈਂਟਰ ਸੜਕ ਦੇ ਉੱਤੇ ਪਲਟ ਜਾਂਦਾ ਹੈ। ਟੈਂਕਰ ਦੇ ਪਲਟਦੇ ਸਮੇਂ ਉਸ ਦੇ ਵਿੱਚ ਭਰਿਆ ਪੈਟਰੋਲ ਸੜਕ ਤੇ ਆਸ-ਪਾਸ ਦੀ ਜ਼ਮੀਨ ਤੇ ਤੇਜ਼ੀ ਦੇ ਨਾਲ ਫੈਲ ਗਿਆ, ਜਿਸ ਦੇ ਕਾਰਨ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ police ਤੇ ਸਿਵਲ ਪ੍ਰਸ਼ਾਸਨ ਤੁਰੰਤ ਐਕਸ਼ਨ ਮੋਡ ਤੇ ਆ ਜਾਂਦੇ ਨੇ। ਹਾਲਾਤਾਂ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਬੁਲਾਈਆਂ ਗਈਆਂ ਤੇ ਪੂਰੇ ਇਲਾਕੇ ਦੀ ਘੇਰਾਬੰਦੀ ਕੀਤੀ ਗਈ। ਪੂਰੇ ਇਲਾਕੇ ਨੂੰ ਜਿਹੜਾ ਸੀਲ ਕਰ ਦਿੱਤਾ ਗਿਆ ਤਾਂ ਜੋ ਅੱਗ ਲੱਗਣ ਜਾਂ ਕਿਸੇ ਵੀ ਤਰ੍ਹਾਂ ਦੇ ਵੱਡੇ ਹਾਦਸੇ ਤੋਂ ਜਿਹੜਾ ਬਚਿਆ ਜਾ ਸਕੇ। ਪੈਟਰੋਲ ਦੀ ਵੱਡੀ ਮਾਤਰਾ ਦੇ ਵਿੱਚ ਫੈਲਣ ਕਾਰਨ ਪੈਦਾ ਹੋਏ ਖਤਰੇ ਨੂੰ ਦੇਖਦਿਆਂ police ਨੇ ਆਸ-ਪਾਸ ਦੇ ਰਹਿਣ ਵਾਲੇ ਲੋਕਾਂ ਨੂੰ ਤੁਰੰਤ ਸੁਰੱਖਿਅਤ ਥਾਵਾਂ ਤੇ ਭੇਜਿਆ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਸਖਤ ਹਦਾਇਤਾਂ ਵੀ ਦਿੱਤੀਆਂ ਗਈਆਂ ਕਿ ਉਹ ਘਟਨਾ ਸਥਲ ਦੇ ਨੇੜੇ ਨਾ ਆਉਣ, ਕਿਸੇ ਵੀ ਤਰ੍ਹਾਂ ਦੀ ਕੋਈ ਲਾਪਰਵਾਹੀ ਲੋਕਾਂ ਦੇ ਵੱਲੋਂ ਨਾ ਕੀਤੀ ਜਾਵੇ। ਤਾਂ ਇਸ ਗੰਭੀਰ ਸਥਿਤੀ ਦਰਮਿਆਨ ਇੱਕ ਸ਼ਰਮਨਾਕ ਕਾਰਾ ਇਹ ਵੀ ਸਾਹਮਣੇ ਆਇਆ ਕਿ ਪੈਟਰੋਲ ਜ਼ਮੀਨ ਤੇ ਫੈਲਦੇ ਹੀ ਕੁਝ ਸਥਾਨਕ ਲੋਕ ਬਾਲਟੀਆਂ ਚੁੱਕ ਕੇ, ਡੱਬੇ ਚੁੱਕ ਕੇ ਪੈਟਰੋਲ ਭਰਨ ਦੇ ਲਈ ਜਿਹੜਾ ਭੱਜੇ ਆਉਂਦੇ ਨੇ। ਤਾਂ ਹੈਰਾਨੀ ਦੀ ਗੱਲ ਇਹ ਹੈ ਕਿ ਰੈਸਕਿਊ ਆਪਰੇਸ਼ਨ ਦੌਰਾਨ ਵੀ ਕੁਝ ਲੋਕਾਂ ਦੇ ਵੱਲੋਂ ਪੈਟਰੋਲ ਕੋਲੋਂ ਸਿਰਫ 2 ਲੀਟਰ ਪੈਟਰੋਲ ਜਿਹੜਾ ਭਰਨ ਦੀ police ਦੇ ਕੋਲੋਂ ਮੰਗ ਕੀਤੀ ਗਈ। ਤਾਂ ਹਾਲਾਤਾਂ ਦੀ ਨਾਜ਼ੁਕਤਾ ਨੂੰ ਸਮਝਦੇ ਹੋਏ police ਨੇ ਸਖਤ ਰੁਖ ਅਪਣਾਇਆ ਤੇ ਪੈਟਰੋਲ ਭਰਨ ਰਹੇ ਲੋਕਾਂ ਨੂੰ ਮੌਕੇ ਤੋਂ ਹਟਾਇਆ। police ਅਧਿਕਾਰੀਆਂ ਨੇ ਸਾਫ਼ ਕੀਤਾ ਕਿ ਇਸ ਤਰ੍ਹਾਂ ਦੀ ਲਾਪਰਵਾਹੀ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦੀ ਹੈ, ਜਿਸ ਦੇ ਨਾਲ ਜਾਨ ਤੇ ਮਾਲ ਦਾ ਵੀ ਭਾਰੀ ਨੁਕਸਾਨ ਹੋ ਸਕਦਾ ਹੈ। ਜੇਸੀਬੀ ਤੇ ਫਾਇਰ ਬ੍ਰਿਗੇਡ ਦੀ ਜਿਹੜੀ ਨਿਗਰਾਨੀ ਹੇਠ ਰੈਸਕਿਊ ਕੀਤਾ ਜਾ ਰਿਹਾ, ਕੈਂਟਰ ਨੂੰ ਵੀ ਸਿੱਧਾ ਜਿਹੜਾ ਜੇਸੀਬੀ ਦੀ ਮਦਦ ਦੇ ਨਾਲ ਕੀਤਾ ਜਾ ਰਿਹਾ। ਫਿਲਹਾਲ ਜੇਸੀਬੀ ਮਸ਼ੀਨਾਂ, ਫਾਇਰ ਬ੍ਰਿਗੇਡ ਅਤੇ police ਅਧਿਕਾਰੀ ਦੀ ਨਿਗਰਾਨੀ ਹੇਠ ਟੈਂਕਰ ਨੂੰ ਜਿਹੜਾ ਸਿੱਧਾ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ। ਇਸ ਦੇ ਨਾਲ ਹੀ ਜ਼ਮੀਨ ਤੇ ਫੈਲੇ ਪੈਟਰੋਲ ਨੂੰ ਵੀ ਸੁਰੱਖਿਅਤ ਢੰਗ ਦੇ ਨਾਲ ਜਿਹੜਾ ਨਸ਼ਟ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਜਿਹੜੀ ਹੈ ਉਸ ਤੋਂ ਬਚਾਅ ਕੀਤਾ ਜਾ ਸਕੇ। ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਘਟਨਾ ਸਥਲ ਤੋਂ ਦੂਰ ਰਹਿਣ, ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਧਿਆਨ ਜਿਹੜਾ ਨਾ ਦਿੱਤਾ ਜਾਵੇ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕਰਨ। ਅਧਿਕਾਰੀਆਂ ਮੁਤਾਬਕ ਸਥਿਤੀ ਪੂਰੀ ਤਰ੍ਹਾਂ ਕਾਬੂ ਦੇ ਵਿੱਚ ਜਿਹੜੀ ਦੱਸੀ ਜਾ ਰਹੀ ਹੈ। ਇਹ ਹਾਦਸਾ ਕਪੂਰਥਲਾ ਦੇ ਵਿੱਚ ਲਾਣਾ ਮੰਡੀ ਦੇ ਨਜ਼ਦੀਕ ਵਾਪਰਿਆ, ਜਿੱਥੇ ਇੱਕ ਤੇਲ ਨਾਲ ਭਰਿਆ ਹੋਇਆ ਟੈਂਕਰ ਜਿਹੜਾ ਪਲਟ ਜਾਂਦਾ। ਤਾਂ ਹੈਰਾਨੀ ਦੀ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਲੋਕਾਂ ਦੇ ਵੱਲੋਂ ਬਿਨਾਂ ਜਾਨ ਦੀ ਪਰਵਾਹ ਕੀਤਿਆਂ police ਦੇ ਕੋਲੋਂ 2 ਲੀਟਰ ਤੇਲ ਭਰਵਾਉਣ ਦੀ ਮੰਗ ਕੀਤੀ ਜਾਂਦੀ ਹੈ। ਲੋਕ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਬਾਲਟੀਆਂ ਡੱਬੇ ਚੁੱਕੀ ਆਉਂਦੇ ਨੇ ਤੇ ਤੇਲ ਜਿਹੜਾ ਟੈਂਕਰ ਦੇ ਵਿੱਚ ਡੁੱਲ ਰਿਹਾ ਹੁੰਦਾ ਤਾਂ ਉਸ ਨੂੰ ਭਰਨ ਦੀ ਜਿਹੜੀ ਹੈ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ police ਦੇ ਵੱਲੋਂ ਸਖਤੀ ਅਪਣਾਈ ਜਾਂਦੀ ਹੈ ਤੇ ਲੋਕਾਂ ਨੂੰ ਸੁਰੱਖਿਅਤ ਥਾਂ ਤੇ ਭੇਜਿਆ ਜਾਂਦਾ ਹੈ। ਇਲਾਕੇ ਦੇ ਵਿੱਚ ਉਸ ਸਮੇਂ ਹੜਕੰਪ ਮਚ ਜਾਂਦਾ ਜਦੋਂ ਪੈਟਰੋਲ ਦੇ ਨਾਲ ਭਰਿਆ ਹੋਇਆ ਕੈਂਟਰ ਸੜਕ ਤੇ ਪਲਟ ਜਾਂਦਾ। ਜਦੋਂ ਕੈਂਟਰ ਪਲਟਦਾ ਤਾਂ ਸੜਕ ਦੇ ਆਸ-ਪਾਸ ਦੇ ਇਲਾਕੇ ਦੇ ਵਿੱਚ ਪੈਟਰੋਲ ਜਿਹੜਾ ਖਿਲਰ ਜਾਂਦਾ, ਫੈਲ ਜਾਂਦਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਇੱਕ ਪਾਸੇ ਰਿਹਾਇਸ਼ੀ ਇਲਾਕਾ ਵੀ ਨੇੜੇ ਹੀ ਨਜ਼ਦੀਕ, ਤਾਂ ਉਸ ਦੇ ਨੇੜੇ ਹੀ ਪੈਟਰੋਲ ਦੇ ਨਾਲ ਭਰਿਆ ਹੋਇਆ ਕੈਂਟਰ ਪਲਟ ਜਾਂਦਾ। ਪਰ ਹੈਰਾਨੀ ਦੀ ਗੱਲ ਇਹ ਦੇਖਣ ਨੂੰ ਮਿਲਦੀ ਹੈ ਕਿ ਜਦੋਂ ਕੈਂਟਰ ਸੜਕ ਤੇ ਪਲਟਦਾ ਤਾਂ ਲੋਕਾਂ ਦੇ ਵੱਲੋਂ ਜਾਨ ਦੀ ਪਰਵਾਹ ਕੀਤੇ ਬਿਨਾਂ ਲੋਕ ਬਾਲਟੀਆਂ ਚੱਕੀ ਭੱਜੇ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਪੈਟਰੋਲ ਭਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੌਕੇ ਤੇ police ਤਾਇਨਾਤ ਹੁੰਦੀ ਹੈ ਤਾਂ ਲੋਕਾਂ ਦੇ ਵੱਲੋਂ ਇਹ ਆਖਿਆ ਜਾਂਦਾ ਕਿ ਉਹਨਾਂ ਨੂੰ ਸਿਰਫ 2 ਲੀਟਰ ਪੈਟਰੋਲ ਭਰਨ ਦੀ ਆਗਿਆ ਦਿੱਤੀ ਜਾਵੇ। ਤਾਂ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ police ਐਕਸ਼ਨ ਮੋਡ ਤੇ ਨਜ਼ਰ ਆਉਂਦੀ ਹੈ। police ਦੇ ਵੱਲੋਂ ਲੋਕਾਂ ਨੂੰ ਜਿਹੜਾ ਸੁਰੱਖਿਅਤ ਥਾਂ ਤੇ ਪਹੁੰਚਾਇਆ ਗਿਆ ਤਾਂ ਲੋਕਾਂ ਨੂੰ ਧੱਕੇ ਦੇ ਨਾਲ ਉਸ ਖਤਰੇ ਵਾਲੇ ਇਲਾਕੇ ਤੋਂ ਸੁਰੱਖਿਆ ਵਾਲੇ ਇਲਾਕੇ ਦੇ ਵਿੱਚ police ਦੇ ਵੱਲੋਂ ਪਹੁੰਚਾਇਆ ਗਿਆ। ਤਾਂ ਉਸ ਸਮੇਂ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ ਜਦੋਂ ਤੇਲ ਦੇ ਨਾਲ ਭਰਿਆ ਹੋਇਆ ਟਰੱਕ ਜਿਹੜਾ ਕੈਂਟਰ ਸੜਕ ਦੇ ਉੱਤੇ ਪਲਟ ਜਾਂਦਾ ਹੈ। ਟੈਂਕਰ ਦੇ ਪਲਟਦੇ ਸਮੇਂ ਉਸ ਦੇ ਵਿੱਚ ਭਰਿਆ ਪੈਟਰੋਲ ਸੜਕ ਤੇ ਆਸ-ਪਾਸ ਦੀ ਜ਼ਮੀਨ ਤੇ ਤੇਜ਼ੀ ਦੇ ਨਾਲ ਫੈਲ ਗਿਆ, ਜਿਸ ਦੇ ਕਾਰਨ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ police ਤੇ ਸਿਵਲ ਪ੍ਰਸ਼ਾਸਨ ਤੁਰੰਤ ਐਕਸ਼ਨ ਮੋਡ ਤੇ ਆ ਜਾਂਦੇ ਨੇ। ਹਾਲਾਤਾਂ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਬੁਲਾਈਆਂ ਗਈਆਂ ਤੇ ਪੂਰੇ ਇਲਾਕੇ ਦੀ ਘੇਰਾਬੰਦੀ ਕੀਤੀ ਗਈ। ਪੂਰੇ ਇਲਾਕੇ ਨੂੰ ਜਿਹੜਾ ਸੀਲ ਕਰ ਦਿੱਤਾ ਗਿਆ ਤਾਂ ਜੋ ਅੱਗ ਲੱਗਣ ਜਾਂ ਕਿਸੇ ਵੀ ਤਰ੍ਹਾਂ ਦੇ ਵੱਡੇ ਹਾਦਸੇ ਤੋਂ ਜਿਹੜਾ ਬਚਿਆ ਜਾ ਸਕੇ। ਪੈਟਰੋਲ ਦੀ ਵੱਡੀ ਮਾਤਰਾ ਦੇ ਵਿੱਚ ਫੈਲਣ ਕਾਰਨ ਪੈਦਾ ਹੋਏ ਖਤਰੇ ਨੂੰ ਦੇਖਦਿਆਂ police ਨੇ ਆਸ-ਪਾਸ ਦੇ ਰਹਿਣ ਵਾਲੇ ਲੋਕਾਂ ਨੂੰ ਤੁਰੰਤ ਸੁਰੱਖਿਅਤ ਥਾਵਾਂ ਤੇ ਭੇਜਿਆ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਸਖਤ ਹਦਾਇਤਾਂ ਵੀ ਦਿੱਤੀਆਂ ਗਈਆਂ ਕਿ ਉਹ ਘਟਨਾ ਸਥਲ ਦੇ ਨੇੜੇ ਨਾ ਆਉਣ, ਕਿਸੇ ਵੀ ਤਰ੍ਹਾਂ ਦੀ ਕੋਈ ਲਾਪਰਵਾਹੀ ਲੋਕਾਂ ਦੇ ਵੱਲੋਂ ਨਾ ਕੀਤੀ ਜਾਵੇ। ਤਾਂ ਇਸ ਗੰਭੀਰ ਸਥਿਤੀ ਦਰਮਿਆਨ ਇੱਕ ਸ਼ਰਮਨਾਕ ਕਾਰਾ ਇਹ ਵੀ ਸਾਹਮਣੇ ਆਇਆ ਕਿ ਪੈਟਰੋਲ ਜ਼ਮੀਨ ਤੇ ਫੈਲਦੇ ਹੀ ਕੁਝ ਸਥਾਨਕ ਲੋਕ ਬਾਲਟੀਆਂ ਚੁੱਕ ਕੇ, ਡੱਬੇ ਚੁੱਕ ਕੇ ਪੈਟਰੋਲ ਭਰਨ ਦੇ ਲਈ ਜਿਹੜਾ ਭੱਜੇ ਆਉਂਦੇ ਨੇ। ਤਾਂ ਹੈਰਾਨੀ ਦੀ ਗੱਲ ਇਹ ਹੈ ਕਿ ਰੈਸਕਿਊ ਆਪਰੇਸ਼ਨ ਦੌਰਾਨ ਵੀ ਕੁਝ ਲੋਕਾਂ ਦੇ ਵੱਲੋਂ ਪੈਟਰੋਲ ਕੋਲੋਂ ਸਿਰਫ 2 ਲੀਟਰ ਪੈਟਰੋਲ ਜਿਹੜਾ ਭਰਨ ਦੀ police ਦੇ ਕੋਲੋਂ ਮੰਗ ਕੀਤੀ ਗਈ। ਤਾਂ ਹਾਲਾਤਾਂ ਦੀ ਨਾਜ਼ੁਕਤਾ ਨੂੰ ਸਮਝਦੇ ਹੋਏ police ਨੇ ਸਖਤ ਰੁਖ ਅਪਣਾਇਆ ਤੇ ਪੈਟਰੋਲ ਭਰਨ ਰਹੇ ਲੋਕਾਂ ਨੂੰ ਮੌਕੇ ਤੋਂ ਹਟਾਇਆ। police ਅਧਿਕਾਰੀਆਂ ਨੇ ਸਾਫ਼ ਕੀਤਾ ਕਿ ਇਸ ਤਰ੍ਹਾਂ ਦੀ ਲਾਪਰਵਾਹੀ ਕਿਸੇ ਵੱਡੇ ਹਾਦਸੇ ਦਾ ਕਾਰਨ ਬਣ ਸਕਦੀ ਹੈ, ਜਿਸ ਦੇ ਨਾਲ ਜਾਨ ਤੇ ਮਾਲ ਦਾ ਵੀ ਭਾਰੀ ਨੁਕਸਾਨ ਹੋ ਸਕਦਾ ਹੈ। ਜੇਸੀਬੀ ਤੇ ਫਾਇਰ ਬ੍ਰਿਗੇਡ ਦੀ ਜਿਹੜੀ ਨਿਗਰਾਨੀ ਹੇਠ ਰੈਸਕਿਊ ਕੀਤਾ ਜਾ ਰਿਹਾ, ਕੈਂਟਰ ਨੂੰ ਵੀ ਸਿੱਧਾ ਜਿਹੜਾ ਜੇਸੀਬੀ ਦੀ ਮਦਦ ਦੇ ਨਾਲ ਕੀਤਾ ਜਾ ਰਿਹਾ। ਫਿਲਹਾਲ ਜੇਸੀਬੀ ਮਸ਼ੀਨਾਂ, ਫਾਇਰ ਬ੍ਰਿਗੇਡ ਅਤੇ police ਅਧਿਕਾਰੀ ਦੀ ਨਿਗਰਾਨੀ ਹੇਠ ਟੈਂਕਰ ਨੂੰ ਜਿਹੜਾ ਸਿੱਧਾ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ। ਇਸ ਦੇ ਨਾਲ ਹੀ ਜ਼ਮੀਨ ਤੇ ਫੈਲੇ ਪੈਟਰੋਲ ਨੂੰ ਵੀ ਸੁਰੱਖਿਅਤ ਢੰਗ ਦੇ ਨਾਲ ਜਿਹੜਾ ਨਸ਼ਟ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਜਿਹੜੀ ਹੈ ਉਸ ਤੋਂ ਬਚਾਅ ਕੀਤਾ ਜਾ ਸਕੇ। ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਘਟਨਾ ਸਥਲ ਤੋਂ ਦੂਰ ਰਹਿਣ, ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਧਿਆਨ ਜਿਹੜਾ ਨਾ ਦਿੱਤਾ ਜਾਵੇ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕਰਨ। ਅਧਿਕਾਰੀਆਂ ਮੁਤਾਬਕ ਸਥਿਤੀ ਪੂਰੀ ਤਰ੍ਹਾਂ ਕਾਬੂ ਦੇ ਵਿੱਚ ਜਿਹੜੀ ਦੱਸੀ ਜਾ ਰਹੀ ਹੈ। ਇਹ ਹਾਦਸਾ ਕਪੂਰਥਲਾ ਦੇ ਵਿੱਚ ਲਾਣਾ ਮੰਡੀ ਦੇ ਨਜ਼ਦੀਕ ਵਾਪਰਿਆ, ਜਿੱਥੇ ਇੱਕ ਤੇਲ ਨਾਲ ਭਰਿਆ ਹੋਇਆ ਟੈਂਕਰ ਜਿਹੜਾ ਪਲਟ ਜਾਂਦਾ। ਤਾਂ ਹੈਰਾਨੀ ਦੀ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਲੋਕਾਂ ਦੇ ਵੱਲੋਂ ਬਿਨਾਂ ਜਾਨ ਦੀ ਪਰਵਾਹ ਕੀਤਿਆਂ police ਦੇ ਕੋਲੋਂ 2 ਲੀਟਰ ਤੇਲ ਭਰਵਾਉਣ ਦੀ ਮੰਗ ਕੀਤੀ ਜਾਂਦੀ ਹੈ। ਲੋਕ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਬਾਲਟੀਆਂ ਡੱਬੇ ਚੁੱਕੀ ਆਉਂਦੇ ਨੇ ਤੇ ਤੇਲ ਜਿਹੜਾ ਟੈਂਕਰ ਦੇ ਵਿੱਚ ਡੁੱਲ ਰਿਹਾ ਹੁੰਦਾ ਤਾਂ ਉਸ ਨੂੰ ਭਰਨ ਦੀ ਜਿਹੜੀ ਹੈ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ police ਦੇ ਵੱਲੋਂ ਸਖਤੀ ਅਪਣਾਈ ਜਾਂਦੀ ਹੈ ਤੇ ਲੋਕਾਂ ਨੂੰ ਸੁਰੱਖਿਅਤ ਥਾਂ ਤੇ ਭੇਜਿਆ ਜਾਂਦਾ ਹੈ। ਇਲਾਕੇ ਦੇ ਵਿੱਚ ਉਸ ਸਮੇਂ ਹੜਕੰਪ ਮਚ ਜਾਂਦਾ ਜਦੋਂ ਪੈਟਰੋਲ ਦੇ ਨਾਲ ਭਰਿਆ ਹੋਇਆ ਕੈਂਟਰ ਸੜਕ ਤੇ ਪਲਟ ਜਾਂਦਾ। ਜਦੋਂ ਕੈਂਟਰ ਪਲਟਦਾ ਤਾਂ ਸੜਕ ਦੇ ਆਸ-ਪਾਸ ਦੇ ਇਲਾਕੇ ਦੇ ਵਿੱਚ ਪੈਟਰੋਲ ਜਿਹੜਾ ਖਿਲਰ ਜਾਂਦਾ, ਫੈਲ ਜਾਂਦਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਇੱਕ ਪਾਸੇ ਰਿਹਾਇਸ਼ੀ ਇਲਾਕਾ ਵੀ ਨੇੜੇ ਹੀ ਨਜ਼ਦੀਕ, ਤਾਂ ਉਸ ਦੇ ਨੇੜੇ ਹੀ ਪੈਟਰੋਲ ਦੇ ਨਾਲ ਭਰਿਆ ਹੋਇਆ ਕੈਂਟਰ ਪਲਟ ਜਾਂਦਾ। ਪਰ ਹੈਰਾਨੀ ਦੀ ਗੱਲ ਇਹ ਦੇਖਣ ਨੂੰ ਮਿਲਦੀ ਹੈ ਕਿ ਜਦੋਂ ਕੈਂਟਰ ਸੜਕ ਤੇ ਪਲਟਦਾ ਤਾਂ ਲੋਕਾਂ ਦੇ ਵੱਲੋਂ ਜਾਨ ਦੀ ਪਰਵਾਹ ਕੀਤੇ ਬਿਨਾਂ ਲੋਕ ਬਾਲਟੀਆਂ ਚੱਕੀ ਭੱਜੇ ਆਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਪੈਟਰੋਲ ਭਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੌਕੇ ਤੇ police ਤਾਇਨਾਤ ਹੁੰਦੀ ਹੈ ਤਾਂ ਲੋਕਾਂ ਦੇ ਵੱਲੋਂ ਇਹ ਆਖਿਆ ਜਾਂਦਾ ਕਿ ਉਹਨਾਂ ਨੂੰ ਸਿਰਫ 2 ਲੀਟਰ ਪੈਟਰੋਲ ਭਰਨ ਦੀ ਆਗਿਆ ਦਿੱਤੀ ਜਾਵੇ। ਤਾਂ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ police ਐਕਸ਼ਨ ਮੋਡ ਤੇ ਨਜ਼ਰ ਆਉਂਦੀ ਹੈ। police ਦੇ ਵੱਲੋਂ ਲੋਕਾਂ ਨੂੰ ਜਿਹੜਾ ਸੁਰੱਖਿਅਤ ਥਾਂ ਤੇ ਪਹੁੰਚਾਇਆ ਗਿਆ, ਤਾਂ ਲੋਕਾਂ ਨੂੰ ਧੱਕੇ ਦੇ ਨਾਲ ਉਸ ਖਤਰੇ ਵਾਲੇ ਇਲਾਕੇ ਤੋਂ ਸੁਰੱਖਿਆ ਵਾਲੇ ਇਲਾਕੇ ਦੇ ਵਿੱਚ police ਦੇ ਵੱਲੋਂ ਪਹੁੰਚਾਇਆ ਗਿਆ। ਤਾਂ ਉਸ ਸਮੇਂ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ ਜਦੋਂ ਤੇਲ ਦੇ ਨਾਲ ਭਰਿਆ ਹੋਇਆ ਟਰੱਕ ਜਿਹੜਾ ਕੈਂਟਰ ਸੜਕ ਦੇ ਉੱਤੇ ਪਲਟ ਜਾਂਦਾ ਹੈ। ਟੈਂਕਰ ਦੇ ਪਲਟਦੇ ਸਮੇਂ ਉਸ ਦੇ ਵਿੱਚ ਭਰਿਆ ਪੈਟਰੋਲ ਸੜਕ ਤੇ ਆਸ-ਪਾਸ ਦੀ ਜ਼ਮੀਨ ਤੇ ਤੇਜ਼ੀ ਦੇ ਨਾਲ ਫੈਲ ਗਿਆ, ਜਿਸ ਦੇ ਕਾਰਨ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ police ਤੇ ਸਿਵਲ ਪ੍ਰਸ਼ਾਸਨ ਤੁਰੰਤ ਐਕਸ਼ਨ ਮੋਡ ਤੇ ਆ ਜਾਂਦੇ ਨੇ। ਹਾਲਾਤਾਂ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਬੁਲਾਈਆਂ ਗਈਆਂ ਤੇ ਪੂਰੇ ਇਲਾਕੇ ਦੀ ਘੇਰਾਬੰਦੀ ਕੀਤੀ ਗਈ। ਪੂਰੇ ਇਲਾਕੇ ਨੂੰ ਜਿਹੜਾ ਸੀਲ ਕਰ ਦਿੱਤਾ ਗਿਆ ਤਾਂ ਜੋ ਅੱਗ ਲੱਗਣ ਜਾਂ ਕਿਸੇ ਵੀ ਤਰ੍ਹਾਂ ਦੇ ਵੱਡੇ ਹਾਦਸੇ ਤੋਂ ਜਿਹੜਾ ਬਚਿਆ ਜਾ ਸਕੇ। ਪੈਟਰੋਲ ਦੀ ਵੱਡੀ ਮਾਤਰਾ ਦੇ ਵਿੱਚ ਫੈਲਣ ਕਾਰਨ ਪੈਦਾ ਹੋਏ ਖਤਰੇ ਨੂੰ ਦੇਖਦਿਆਂ police ਨੇ ਆਸ-ਪਾਸ ਦੇ ਰਹਿਣ ਵਾਲੇ ਲੋਕਾਂ ਨੂੰ ਤੁਰੰਤ ਸੁਰੱਖਿਅਤ ਥਾਵਾਂ ਤੇ ਭੇਜਿਆ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਸਖਤ ਹਦਾਇਤਾਂ ਵੀ ਦਿੱਤੀਆਂ ਗਈਆਂ ਕਿ ਉਹ ਘਟਨਾ ਸਥਲ ਦੇ ਨੇੜੇ ਨਾ ਆਉਣ, ਕਿਸੇ ਵੀ ਤਰ੍ਹਾਂ ਦੀ ਕੋਈ ਲਾਪਰਵਾਹੀ ਲੋਕਾਂ ਦੇ ਵੱਲੋਂ ਨਾ ਕੀਤੀ ਜਾਵੇ। ਤਾਂ ਇਸ ਗੰਭੀਰ ਸਥਿਤੀ ਦਰਮਿਆਨ ਇੱਕ ਸ਼ਰਮਨਾਕ ਕਾਰਾ ਇਹ ਵੀ ਸਾਹਮਣੇ ਆਇਆ ਕਿ ਪੈਟਰੋਲ ਜ਼ਮੀਨ ਤੇ ਫੈਲਦੇ ਹੀ ਕੁਝ ਸਥਾਨਕ ਲੋਕ ਬਾਲਟੀਆਂ ਚੁੱਕ ਕੇ, ਡੱਬੇ ਚੁੱਕ ਕੇ ਪੈਟਰੋਲ ਭਰਨ ਦੇ ਲਈ ਜਿਹੜਾ ਭੱਜੇ ਆਉਂਦੇ ਨੇ। ਤਾਂ ਹੈਰਾਨੀ ਦੀ ਗੱਲ ਇਹ ਹੈ ਕਿ ਰੈਸਕਿਊ ਆਪਰੇਸ਼ਨ ਦੌਰਾਨ ਵੀ ਕੁਝ ਲੋਕਾਂ ਦੇ ਵੱਲੋਂ ਪੈਟਰੋਲ ਕੋਲੋਂ ਸਿਰਫ 2 ਲੀਟਰ ਪੈਟਰੋਲ ਜਿਹੜਾ ਭਰਨ ਦੀ police ਦੇ ਕੋਲੋਂ ਮੰਗ ਕੀਤੀ ਗਈ। ਤਾਂ ਹਾਲਾਤਾਂ ਦੀ ਨਾਜ਼ੁਕਤਾ ਨੂੰ ਸਮਝਦੇ ਹੋਏ police ਨੇ ਸਖਤ ਰੁਖ ਅਪਣਾਇਆ ਤੇ ਪੈਟਰੋਲ ਭਰਨ ਰਹੇ ਲੋਕਾਂ ਨੂੰ ਮੌਕੇ ਤੋਂ ਹਟਾਇਆ। police ਅਧਿਕਾਰੀਆਂ ਨੇ ਸਾਫ਼ ਕੀਤਾ ਕਿ ਇਸ ਤਰ੍ਹਾਂ ਦੀ ਲਾਪਰਵਾਹੀ ਕਿਸੇ